ਤੇ ਇਹਨੂੰ ਰਹਿਣ ਦੇ ਪੁੱਤ ਖੁੱਲਾ ਹੀ।
ਓਹੋ ਮੰਮੀ, ਇਹ ਸ਼ਹਿਰ ਹੈਗਾ ਹੈ।
ਹਾਏ ਹਾਏ ਮਾਸਾ ਪੁੱਤ, ਮਾਸਾ ਬਾਹਰ ਦੀ ਹਵਾ ਲੱਗੂਗੀ।
ਇੱਥੇ ਬੂਹੇ ਮਾਰਨੇ ਪੈਂਦੇ ਆ। ਉਹ ਏਸੀ ਹੈਗੇ ਅੰਦਰ, ਵੱਧ ਕੀ ਲੋੜ ਆ?
ਹਾਏ ਹਾਏ, ਏਸੀ ਥੱਲੇ ਤੇ ਲੱਤਾਂ ਦੁਖਦੀਆਂ।
ਚਲੋ ਆਓ ਤੁਸੀਂ। ਤੁਸੀਂ ਏਦਾਂ ਕਰੋ, ਤੁਸੀਂ ਇੱਥੇ ਬੈਠੇ ਰਹੋ, ਮੈਂ ਭਾਬੀ ਨੂੰ ਕਹਿੰਦਾ ਤੁਹਾਨੂੰ ਚਾਹ ਪਾਣੀ ਦੇ ਜਾਂਦੇ ਆ, ਤੇ ਮੈਂ ਚੱਲਿਆ ਮਾੜਾ ਜਿਹਾ ਕੰਮ।
ਹਾਂ।
ਇੱਥੇ ਜਿੰਨਾ ਦਿਲ ਕਰਦਾ, ਜਿੰਨੇ ਦਿਨ ਤੁਸੀਂ ਰਹਿਣਾ ਇੱਥੇ ਰਹਿਓ।
ਅੱਛਾ। ਠੀਕ ਆ ਪੁੱਤ, ਕੋਈ ਨੀ, ਤੇ ਬੁਲਾ ਤਾਂ ਸਹੀ।
ਆਹੋ। ਓਹੋ, ਭਾਬੀ ਨੂੰ ਬੁਲਾਉਣਾ ਹੈ, ਭਾਬੀ ਆਉਂਦੇ ਤੁਹਾਨੂੰ ਚਾਹ ਪਾਣੀ ਦੇ ਕੇ ਜਾਂਦੇ ਆ, ਫੁੱਲ ਸੇਵਾ ਕਰਨਗੇ ਤੁਹਾਡੀ। ਕੋਈ ਨਹੀਂ, ਮੈਂ ਨਿਕਲ ਜਾਣਾ ਕੰਮ ਨੂੰ।
ਕੋਈ ਨੀ ਪੁੱਤ, ਮੇਰੀ ਨੂੰਹ ਆ।
ਤੇ ਰੀਆ ਨੇ ਆਉਣਾ ਸ਼ਾਮ ਨੂੰ, ਤੇ ਕਹਿੰਦੇ ਉਹਨੂੰ ਮਿਲਣਾ, ਉਹਨੇ ਸ਼ਾਮ ਨੂੰ ਆ ਜਾਣਾ।
ਹਾਂ।
ਚਲੋ ਮੈਂ ਭਾਬੀ ਨੂੰ ਕਹਾਂ।
ਚਲ ਠੀਕ। ਤੂੰ ਤੂੰ ਕਦੋਂ ਆਉਣਾ?
ਮੈਨੂੰ ਲੱਗ ਜਾਣਾ ਟਾਈਮ।
ਚੱਲ ਚੰਗਾ, ਕੋਈ ਨੀ, ਧਿਆਨ ਨਾਲ ਜਾਈ।
ਆ ਗਿਆ ਸੇਵਕ?
ਮੈਂ ਲੈ ਆਇਆ ਭਾਬੀ ਮੰਮੀ ਨੂੰ।
ਚੱਲ ਚੰਗਾ ਕੀਤਾ ਈ।
ਤੇ ਚਾਹ ਪਾਣੀ ਰੋਟੀ ਪਾਣੀ ਪੁੱਛ ਲਓ ਉਹਨਾਂ ਨੂੰ।
ਹਾਂ ਹਾਂ, ਮੈਂ ਖਵਾ ਲਾਂਗੀ, ਤੂੰ ਉਹ ਫਿਕਰ ਨਾ ਕਰ ਕਿਸੇ ਗੱਲੋਂ।
ਉਹ ਉਦਾਂ ਦੇ ਰੋਟੀ ਖਾ ਕੇ ਆਏ ਆ, ਪਰ ਫਿਰ ਵੀ ਇੱਕ ਵਾਰੀ ਪੁੱਛ ਲਓ, ਪੁੱਛਣੀ ਜ਼ਰੂਰੀ ਆ, ਆਪਣਾ ਫਰਜ਼ ਬਣਦਾ।
ਹੂੰ। ਉਹ ਨੀ ਦੱਸ, ਮੈਨੂੰ ਪਤਾ ਵੈ ਮੇਰਾ ਕੀ ਫਰਜ਼ ਬਣਦਾ ਹੈ।
ਹਾਂ।
ਮੈਂ ਸੋਹਣੀ ਤਰ੍ਹਾਂ ਰੋਟੀ ਪਾਣੀ ਖਵਾਵਾਂਗੀ, ਮਿਰਚ ਮਸਾਲਾ ਮੈਨੂੰ ਪਤਾ ਘੱਟ ਹੀ ਖਾਂਦੇ ਨੇ, ਉਸੇ ਤਰ੍ਹਾਂ ਦੀ ਬਣਾਵਾਂਗੀ।
ਬਸ ਫਿਰ ਮੈਂ ਮਾੜਾ ਜਿਹਾ ਕੰਮ ਕਰਾਂਵਾ।
ਠੀਕ ਹੈ, ਨਾਲ ਮੇਰੀ ਨਾ ਇੱਕ ਗੱਲ ਸੁਣ, ਅੱਜ ਨਾ ਵੈਨ ਵਾਲੇ ਦਾ ਫੋਨ ਆਇਆ ਸੀ ਤੇ ਕਹਿੰਦਾ ਮੈਂ ਦੁਪਹਿਰੇ ਨਾ ਰੀਆ ਨੂੰ ਛੱਡਣ ਨਹੀਂ ਆ ਸਕਦਾ। ਮੈਂ ਉਹਨੂੰ ਕਿਹਾ ਟਿਊਸ਼ਨ ਲਾ ਕੇ ਤੂੰ ਆ ਜਾਵੀਂ, ਟਿਊਸ਼ਨ ਵੀ ਤਾਂ ਲੱਗਣੀ ਹੈ।
ਵੀ ਏਦਾਂ ਕਰੋ ਨਾ, ਜੇ ਮੇਰਾ ਟਾਈਮ ਲੱਗਾ ਨਾ ਤੇ ਮੈਂ ਲੈ ਆਉਂਗਾ, ਐਵੇਂ ਤੁਰ ਕੇ ਕਿੱਥੇ ਆਉਂਦੀ ਫਿਰੂਗੀ।
ਹੂੰ।
ਜੇ ਨਾ ਟਾਈਮ ਲੱਗਾ ਮੇਰਾ, ਮੈਂ ਤੁਹਾਨੂੰ ਫੋਨ ਕਰ ਦੂੰਗਾ, ਤੁਸੀਂ ਐਕਟਿਵਾ ਲੈ ਕੇ ਉਹਨੂੰ ਲੈ ਆਇਓ।
ਚੱਲ ਫਿਰ ਏਦਾਂ ਕਰ ਲਾਂਗੇ।
ਹੂੰ ਤੇ ਜੋ ਵੀ ਲਿਆਉਣਾ ਹੈ ਸ਼ਾਮ ਦੀ ਸਬਜ਼ੀ ਸੁਬਜ਼ੀ, ਜੇ ਕੋਈ ਲਿਆਉਣੀ ਪਨੀਰ ਪਨੂਰ ਕੇ ਜੋ ਵੀ ਬਣਾਉਣਾ ਹੈ, ਮੈਨੂੰ ਫੋਨ ਕਰਕੇ ਦੱਸ ਦਿਓ, ਮੈਂ ਫੜੀ ਆਉਂਗਾ।
ਠੀਕ ਹੈ। ਚੱਲ ਠੀਕ ਹੈ, ਤੂੰ ਨੇਰੇ ਪਏ ਨਾ ਆਈਂ, ਜਲਦੀ ਆ ਜਾਈਂ।
ਹਾਂ, ਮੈਂ ਫੜੀ ਆਉਂਗਾ।
ਚੱਲ ਠੀਕ ਹੈ।
ਵੀਰੇ ਦਾ ਆਇਆ ਫੋਨ?
ਆਹੋ ਆਇਆ ਸੀ, ਮੰਮੀ ਦਾ ਹੀ ਪੁੱਛਣ ਦੇ ਸੀ, ਮੈਂ ਕਿਹਾ ਆ ਜਾਣਾ ਮੰਮੀ ਨੇ ਅੱਜ।
ਚਲੋ ਫਿਰ ਠੀਕ ਹੈ, ਮੈਂ ਆ ਗਿਆ ਜੀ, ਮੈਨੂੰ ਫੋਨ ਕਰ ਦਿਓ।
ਚੱਲ ਠੀਕ। ਚੱਲ ਚੱਲ ਠੀਕ ਹੈ। ਚੱਲ ਚੰਗਾ ਹੋਇਆ ਮੰਮੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਜਿੰਦੀ ਰਹੋ।
ਹੋਰ?
ਕੀ ਹਾਲ ਆ ਪੁੱਤ?
ਮੈਂ ਠੀਕ, ਪਾਣੀ ਪੀਓ ਤੁਸੀਂ।
ਹੋਰ ਸਾਰੇ ਠੀਕ ਆ?
ਹਾਂਜੀ, ਸਾਰੇ ਠੀਕ ਠਾਕ।
ਹੋਰ ਤੇਰੇ ਪੇਕੇ?
ਸਭ ਵਧੀਆ, ਤੁਸੀਂ ਸੁਣਾਓ, ਸਿਹਤਾਂ ਠੀਕ ਤੁਹਾਡੀਆਂ?
ਠੀਕ ਆ ਪੁੱਤ, ਵਧੀਆ। ਟਾਈਮ ਪਾਸ ਹੁੰਦਾ ਜਾਂਦਾ।
ਚਲੋ, ਡੈਡੀ ਠੀਕ ਨੇ?
ਹਾਂ, ਠੀਕ ਨੇ।
ਆ ਜਾਂਦੇ ਨਾਲ?
ਚੱਲ ਤੈਨੂੰ ਪਤਾ ਫਿਰ ਪਿੰਡ 'ਚ ਘਰ ਘੁਰ ਵੀ ਖੁੱਲਾ ਛੱਡਣ ਦਾ ਸਮਾਂ ਨਹੀਂ ਨਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਪਿੰਡ ਵਾਲੇ ਤਾਂ ਸਾਰੇ ਜਾਣਦੇ ਨੇ। ਚਾਚੀ ਦਾ ਸੁਣਾਓ, ਤਾਇਆ ਜੀ ਉਹਨਾਂ ਦਾ ਸੁਣਾਓ।
ਸਭ ਵਧੀਆ, ਚਾਚੀਆਂ ਤਾਈਆਂ ਸਭ ਵਧੀਆ।
ਚਲੋ
ਹੋਰ ਪਤਾ ਰੀਆ ਨੇ ਕਿੱਥੇ ਗਈ, ਸਕੂਲ?
ਠੀਕ ਹੈ। ਰੀਆ ਸਕੂਲ ਗਈ ਜੇ ਮੰਮੀ, ਆ ਜਾਣਾ ਉਹਨੇ ਪੰਜ ਵਜੇ ਤੱਕ ਆ ਜਾਣਾ।
ਅੱਛਾ। ਅੱਛਾ।
ਸਵੇਰੇ ਸਕੂਲ ਚਲ ਜਾਂਦੀ ਸੱਤ ਵਜੇ, ਫਿਰ ਤਿੰਨ ਵਜੇ ਛੁੱਟੀ ਹੁੰਦੀ, ਟਿਊਸ਼ਨ ਚਲ ਜਾਂਦੀ ਹੈ, ਮੁੜ ਕੇ ਫਿਰ ਬਸ ਆ ਜਾਂਦੀ ਬਾਅਦ ਵਿੱਚ ਘਰ ਹੀ।
ਹਮ। ਤੇ ਮੇਰੇ ਪੁੱਤ ਦਾ ਫੋਨ ਫਾਨ ਆਇਆ ਕਿ ਨਹੀਂ?
ਹਾਂਜੀ, ਉਹ ਵੀ ਠੀਕ ਠਾਕ ਹੈਗੇ ਨੇ, ਹਜੇ ਨਵਾਂ ਨਵਾਂ ਕੰਮ ਹੈਗਾ ਨਾ।
ਅੱਛਾ।
ਤੁਹਾਨੂੰ ਪਤਾ ਫਿਰ ਜਦੋਂ ਇੱਥੇ ਇੰਨਾ ਕੰਮ ਨਹੀਂ ਰਹਿ ਗਿਆ ਹੈਗਾ ਤੇ ਪਿੰਡ ਤੁਹਾਨੂੰ ਪਤਾ ਉਹਨਾਂ ਦਾ ਦਿਲ ਹੀ ਨਹੀਂ ਸੀ ਖੇਤੀਬਾੜੀ ਕਿਸੇ ਚੀਜ਼ ਨੂੰ, ਫਿਰ ਉਹ ਕਹਿੰਦੇ ਮੈਂ ਬਾਹਰ ਹੀ ਚਲ ਜਾਂਦਾ।
ਹਾਂ।
ਮੈਂ ਕਿਹਾ ਚਲੋ, ਸਾਰਿਆਂ ਦੀ ਰਲ ਕੇ ਸਲਾਹ ਕੀਤੀ ਤੇ ਮੈਂ ਕਿਹਾ ਚਲ ਜਾਓ ਫਿਰ।
ਚੱਲ ਪੁੱਤ, ਕੋਈ ਗੱਲ ਨੀ।
ਮੈਨੂੰ ਤੇ ਸੇਵਕ ਦਾ ਬੜਾ ਸੁੱਖ ਹੈ, ਸਾਰੇ ਕੰਮ ਸਾਂਭ ਲੈਂਦਾ ਨਾਲ ਲੱਗ ਕੇ, ਮੈਂ ਘਰ ਸਾਂਭ ਲੈਂਦੀ ਆ।
ਹਾਂ। ਉਹਦਾ ਭਾਬੀ ਕੋ ਜੀ ਲੱਗਾ ਤੇ ਭਾਬੀ ਦਾ ਸੇਵਕ ਨਾ ਜੀ ਲੱਗਾ।
ਦੇਖੋ ਨਾ ਮੰਮੀ, ਪਿੰਡੋਂ ਕਿੰਨੀ ਦੂਰ ਉਹਨੂੰ ਕਾਲਜ ਜਾਣਾ ਪੈਂਦਾ ਸੀ, ਫਿਰ ਉਹਨੂੰ ਹੋ ਗਿਆ ਸੀ ਕਿ ਚੱਲ ਮੈਂ ਇੱਥੇ ਹੀ ਰਹਿ ਲਵਾਂ ਭਾਬੀ ਕੋਲ, ਨਾਲ ਸਾਡੀ ਮਾਵਾਂ ਧੀਆਂ ਦੀ ਰਾਖੀ ਹੋ ਜਾਂਦੀ ਹੈ, ਇੱਕ ਬੰਦਾ ਵੀ ਘਰ 'ਚ ਹੋਣਾ ਚਾਹੀਦਾ।
ਚੱਲ ਤੈਨੂੰ ਆਸਰਾ ਵੀ ਹੈ ਸੇਵਾ ਦਾ ਨਾ।
ਬਿਲਕੁਲ ਬਿਲਕੁਲ, ਵੱਡੇ ਭਰਾਵਾਂ ਦਾ, ਪੁੱਤਰਾਂ ਦਾ ਆਸਰਾ ਬਹੁਤ ਜ਼ਰੂਰੀ ਹੈਗਾ ਮੰਮੀ।
ਹਾਂ। ਹੋਰ ਪੁੱਤ ਸੁਣਾ।
ਸਭ ਠੀਕ ਹੈ। ਮੈਂ ਨਾ ਨਾਲ ਨਾਲ ਜਰਾ ਨਾ ਤੁਹਾਨੂੰ ਚਾਹ ਬਣਾ ਦੇਵਾਂ।
ਮੈਂ ਨਾ ਪੁੱਤ ਵੇਖਣ ਡਈ ਆ ਕਿੱਦਾਂ ਬੂਹੇ ਬਾਰੀਆਂ ਤੂੰ ਬੰਦ ਕੀਤੇ ਆ, ਤੇ ਜੇ ਬਾਹਰ ਕੋਈ ਆ ਜਾਏ ਤੈਨੂੰ ਆਵਾਜ਼ ਸੁਣਾ ਜਾਏਗੀ?
ਲੈ ਮੰਮੀ, ਸਾਡੇ ਨਾ ਇੱਥੇ ਬੈਲਾਂ ਲੱਗੀਆਂ ਹੁੰਦੀਆਂ ਨੇ, ਵੈਸੇ ਵੀ ਕੈਮਰਾ ਲੱਗਣ ਤੇ ਪਤਾ ਲੱਗ ਜਾਂਦਾ ਵੈ।
ਅੱਛਾ।
ਮੇਰਾ ਤਾਂ ਚਲੋ ਖਰਾਬ ਹੋਇਆ। ਨਾਲ ਮੰਮੀ ਇਹ ਸ਼ਹਿਰ ਹੈ, ਇੱਥੇ ਤੇ ਸਭ ਕੁਝ ਬੰਦ ਹੀ ਰੱਖਣਾ ਪੈਂਦਾ। ਮੰਮੀ ਤੁਸੀਂ ਬੈਠੋ ਤੇ ਮੈਂ ਚਾਹ ਬਣਾ ਲਵਾਂ।
ਬਹਿ ਜਾ ਪੁੱਤ, ਗੱਲ ਸੁਣ, ਚਾਹ ਠਹਿਰ ਕੇ ਪੀ ਲਾਂਗੇ, ਬਹਿ ਜਾ, ਆਪਾਂ ਕੋਈ ਗੱਲਾਂ ਬਾਤਾਂ ਕਰੀਏ ਮਾਵਾਂ ਧੀਆਂ।
ਕਿਉਂ? ਅਜੇ ਮਨ ਨੀ ਚਾਹ ਪੀਣ ਨੂੰ ਤੁਹਾਡਾ?
ਨਹੀਂ ਪੁੱਤ, ਹਜੇ ਪੀ ਕੇ ਤੁਰੀ ਆਈ ਆ, ਰੋਟੀ ਪਾਣੀ ਖਾ ਕੇ, ਚਾਹ ਪੀ ਕੇ।
ਚਲੋ ਫਿਰ ਏਦਾਂ ਕਰੋ, ਤੁਸੀਂ ਬੈਠੋ, ਮੈਨੂੰ ਕੰਮ ਕੁਮ ਕਰ ਲੈਣ ਦਿਓ, ਮੇਰਾ ਨਾ ਕੰਮ ਸਾਰਾ ਹੀ ਪਿਆ ਕਰਨ ਵਾਲਾ ਹਜੇ, ਠੀਕ ਹੈ? ਫਿਰ ਨਹੀਂ ਨਹੀਂ ਨਹੀਂ, ਪਤਾ ਕੀ ਮੰਮੀ, ਸਾਰਾ ਦਿਨ ਏਦਾਂ ਹੀ ਨਿਕਲ ਜਾਂਦਾ, ਫਿਰ ਗੰਦ ਪਿਆ ਮੈਨੂੰ ਚੰਗਾ ਨਹੀਂ ਲੱਗਦਾ, ਫਿਰ ਕੋਈ ਆ ਜੇ ਉੱਤੋਂ ਤਾਂ ਬੁਰਾ ਲੱਗਦਾ ਮੈਨੂੰ।
ਉਹ ਬਹਿ ਬਹਿ ਜਾ ਪੁੱਤ, ਕੰਮ ਠਹਿਰ ਕੇ ਕਰ ਲਾਂਗੇ। ਗੰਦ ਕਿੱਥੇ ਪਿਆ? ਮੇਰੀ ਧੀ ਨੂੰ ਵੇਖ ਕਿੱਡਾ ਸਾਫ਼ ਸੁਥਰਾ ਘਰ ਪਿਆ।
ਪਰ ਫਿਰ ਵੀ ਮੰਮੀ ਮੈਂ ਤਾਂ ਵੀ ਚੰਗੀ ਤਰ੍ਹਾਂ ਰੋਜ਼ ਸਾਫ਼ ਕਰਦੀ ਆ। ਪਤਾ ਕੀ ਬੈਕਟੀਰੀਆ ਹੁੰਦੇ ਨੇ, ਮਤਲਬ ਕਹਿੰਦੇ ਨਾ ਗੰਦੇ ਕੀਟਾਣੂ ਹੁੰਦੇ ਨੇ, ਬੱਚੇ ਨੇ ਸੋ ਬਹਿਣਾ ਖਲੋਣਾ ਖਾਣਾ ਪੀਣਾ, ਫਿਰ ਗੰਦ ਘੁਲਦਾ ਵੈ, ਤਾਂ ਕਰਕੇ ਮੈਂ ਥੋੜੀ ਸਫਾਈ ਰੱਖਦੀ ਆ।
ਹਾਂ।
ਮੈਂ ਕੰਮ ਕਰ ਲਵਾਂ, ਫਿਰ ਚਾਹ ਫਿਰ ਇਕੱਠੇ ਪੀ ਲਾਂਗੇ ਆਪਾਂ।
ਆ ਕੋਈ ਗੱਲ ਨਹੀਂ ਪੁੱਤ, ਜਦੋਂ ਪੀਣੀ ਹੋਊਗੀ ਮੈਂ ਤੈਨੂੰ ਦੱਸ ਦੂੰਗੀ।
ਚਲੋ ਠੀਕ ਹੈ, ਠੀਕ ਹੈ।
ਲੈ ਨਿਬੇੜ ਲਿਆ ਪੁੱਤ ਕੰਮ?
ਹਾਂਜੀ ਹਾਂਜੀ ਮੰਮੀ, ਸਾਰਾ ਹੀ ਕਰ ਲਿਆ ਕੰਮ।
ਤੂੰ ਤੇ ਭੈਣਾ ਸਫਾਈ ਬੜੀ ਕਰਦੀ ਆ।
ਸਫਾਈ ਰੱਖਣੀ ਪੈਂਦੀ ਹੈ। ਖਾਣਾ ਜੇ ਕੁਛ ਬਣਾ ਦੇਵਾਂ ਹੋਰ ਫਿਰ?
ਨਾ ਨਾ, ਹਾਏ ਹਾਏ, ਖਾਣਾ ਕੀ, ਤੂੰ ਤੇ ਮੈਨੂੰ ਬ੍ਰੈਡ ਜੀ ਬਣਾਤੀ ਚਾਹ ਨਾਲ ਤੇ ਮੈਂ
ਬ੍ਰੈਡ ਨਹੀਂ, ਉਹਨੂੰ ਮੰਮੀ ਸੈਂਡਵਿਚ ਕਹਿੰਦੇ ਨੇ ਉਹ।
ਚੱਲ ਜੋ ਵੀ ਕਹਿੰਦੇ ਆ, ਸ਼ਹਿਰੀਆਂ ਦੀ ਸੈਂਡਵਿਚ ਤੇ ਪੇਂਡੂਆਂ ਦੀ ਬ੍ਰੈਡ ਹਨਾ, ਤੈਨੂੰ ਪਤਾ ਹੀ ਪੇਂਡੂ ਤੇ ਸ਼ਹਿਰੀਆਂ ਦੀ ਬੋਲੀ 'ਚ ਫਰਕ ਤੇ ਹੁੰਦਾ ਹੀ ਹੈ।
ਹੂੰ ਹੂੰ ਚਲੋ ਉਹ ਤੇ ਹੈਗਾ ਹੀ ਹੈ।
ਤੇ ਉਦੋਂ ਦਾ ਮੇਰਾ ਬੜਾ ਢਿੱਡ ਭਰਿਆ ਈ।
ਠੀਕ ਹੈ।
ਤੇ ਮੈਂ ਤੇ ਆਈ ਆ, ਮੈਂ ਤੇ ਬੈਠੀ ਬੈਠੀ ਬੋਰ ਹੀ ਹੋ ਗਈ। ਮੈਂ ਕਿਹਾ ਵੇਖਾਂ ਅੰਜੂ ਨੂੰ ਬੁਲਾ ਕੇ ਲਿਆਵਾਂ, ਆ ਜਾ ਕੋਈ ਗੱਲਬਾਤ ਹੀ ਕਰੀਏ।
ਗੱਲਬਾਤ ਕੀ ਕਰਨੀ ਮੰਮੀ, ਮੇਰੇ ਤੇ ਕੰਮ ਬੜੇ ਪਏ ਜੇ ਕਰਨ ਵਾਲੇ ਹਜੇ ਵੀ। ਸਾਰੇ ਕੱਪੜੇ ਦੀ ਗੰਢ ਪਈ ਪ੍ਰੈਸ ਵਾਲੀ, ਮੈਂ ਤਾਂ ਉਹ ਕਰਨ ਲੱਗੀ ਜੇ ਹੁਣ। ਰੋਟੀ ਰੂਟੀ ਬਣਾਤੀ, ਰੀਆ ਆਏਗੀ, ਉਹਨੇ ਓਵਨ 'ਚ ਗਰਮ ਕਰਕੇ ਖਾ ਲੈਣੀ ਹੈ।
ਤੇ ਮੈਨੂੰ ਦੱਸ ਦੇ ਕੋਈ ਕੰਮ।
ਨਾ ਨਾ, ਤੁਸੀਂ ਨੀ ਕੋਈ ਕੰਮ ਕਰਨਾ। ਇਹਨਾਂ ਨੇ ਮੈਨੂੰ ਸਖਤ ਮਨਾ ਕੀਤਾ, ਜੇ ਮੇਰੀ ਮਾਂ ਕੋ ਗਲਾਸ ਹੀ ਚੁਕਵਾਇਆ ਨਾ ਤਾਂ ਆਪਣਾ ਹਿਸਾਬ ਲਾ ਲਈ, ਤੇ ਮੈਂ ਕਲੇਸ਼ ਥੋੜੀ ਸਹੇੜਨਾ ਕਿਸੇ ਗੱਲ ਦਾ।
ਹਾਏ ਹਾਏ, ਉਹ ਕਿਹੜਾ ਵੇਖਣ ਡਿਆ?
ਭਾਵੇਂ ਨਹੀਂ ਵੇਖਣ ਦੇ, ਮੇਰੀ ਇਮਾਨਦਾਰੀ ਤਾਂ ਆਪਣੀ ਜਗ੍ਹਾ ਹੈਗੀ ਨਾ। ਚਲੋ ਤੁਸੀਂ ਬਹਿ ਜਾਓ, ਮੈਨੂੰ ਕੰਮ ਕਰ ਲੈਣ ਦਿਓ ਮੰਮੀ, ਮੇਰਾ ਤੇ ਕੰਮ ਹੀ ਹੈਗਾ ਜੇ, ਬੈਠ ਜਾਓ ਤੁਸੀਂ।
ਹਾਏ ਦੱਸ, ਇਹ ਤਾਂ ਕੋਈ ਕੰਮ ਵੀ ਨਹੀਂ ਕਰਨ ਦਿੰਦੀ ਤੇ ਬਹਿੰਦੀ ਵੀ ਨਹੀਂ।
ਦੱਸ, ਮਾਤਾ ਆਪ ਤੇ ਆ ਗਈ ਚਾਓ ਚਾਅ ਨਾਲ, ਮੈਂ ਚਲ ਜਾਵਾਂ ਸ਼ਹਿਰ ਨੂੰ, ਲਾਵਾਂ ਦਸ ਦਿਨ, ਕਿਤੇ ਨੂੰਹ ਰਾਣੀ ਬੋਰ ਨਾ ਹੋ ਜੇ। ਇਹਨੂੰ ਕੀ ਪਤਾ ਹੋਵੇ ਕਿ ਮੈਂ ਸਾਰਾ ਦਿਨ ਘਰ ਦਾ ਕੰਮ ਕਰ ਕਰ ਕਮਲੀ ਕਿਸੇ ਵੇਲੇ ਹੋ ਜਾਨੀ, ਕਿਤੇ ਆਇਆ ਗਿਆ ਨਹੀਂ ਮੁੱਕਦਾ, ਕਿਤੇ ਕੁੜੀ ਨੂੰ ਵੀ ਪੜ੍ਹਾਉਣਾ ਕਰਨਾ, ਏਦਾਂ ਹੀ ਮੇਰਾ ਦਿਨ ਬੀਤ ਜਾਂਦਾ। ਹੁਣ ਇਹਦੇ ਨਾਲ ਬਹਿ ਕੇ ਮੈਂ ਕਿਹੜੀਆਂ ਦੋ ਗੱਲਾਂ ਕਰਾਂ ਸਾਂਝੀਆਂ? ਕੰਮ ਕਿੰਨੇ ਕਰਨਾ? ਮੁੰਡੇ ਨੇ ਤਾਂ ਆਰਡਰ ਕੰਮ ਨਾ ਕੋਈ ਲਈ, ਤਾਂ ਅਸੀਂ ਕਿਹੜਾ ਲੈਣਾ, ਅਸੀਂ ਵੈਸੇ ਵੀ ਕਰੀਦਾ ਆਪੇ।
ਵੇਖਾਂ ਦੱਸ, ਇੱਥੇ ਤੇ ਵਾਹਵਾ ਖੁੱਲੀ ਥਾਂ ਈ, ਇੱਥੇ ਮੰਜਾ ਹੀ ਡਾਹ ਲਾਂ, ਵਾਹਵਾ ਹਵਾ ਹੁਵਾ ਲੱਗੇ, ਨਾਲੇ ਕੋਈ ਆਂਢ ਗੁਆਂਢ ਇੱਥੇ ਤੇ ਕੋਈ ਨਜ਼ਰ ਹੀ ਨਹੀਂ ਆਉਣ ਡਿਆ। ਦੱਸ, ਮੈਂ ਕਿਹਾ ਚੱਲ ਕੋਈ ਬਾਹਰ ਨਿਕਲੂਗਾ, ਕੋਈ ਗੱਲਬਾਤ ਹੀ ਕਰੂਗਾ। ਸੁੰਨ ਪਈ, ਨਾ ਬੰਦਾ ਨਾ ਬੰਦੇ ਦੀ ਜਾਤ। ਕਿੱਡੇ ਸੋਹਣੇ ਫੁੱਲ ਬੂਟੇ ਲਾਏ ਸ। ਲੈ, ਸ਼ਹਿਰੀਆਂ ਵਾਲੇ ਕੰਮ ਹੀ ਕਰਦੀ ਹੈ, ਥੱਲੇ ਹੀ ਸੁੱਕਣੇ ਕੱਪੜੇ ਹੈ, ਕਿਤੇ ਧੁੱਪੇ ਧੱਪੇ ਰੱਸੀ ਤੇ ਕੱਪੜੇ ਪਾਓ ਕੀ ਹੇਠ ਉੱਤੇ ਟੰਗੇ। ਆ ਫੁੱਲ ਬੂਟੇ ਲਾਏ ਹੋ, ਇਹ ਜਗ੍ਹਾ ਤੈਨੂੰ ਕਹਾਂਗੇ ਧਨੀਆ ਹੀ ਲਾ ਲਾ ਮਾਸਾ, ਕਿਤੇ ਸੋਹਣਾ ਬੜੀਆਂ ਮਿਰਚਾਂ ਲਾ ਹਰੀਆਂ। ਘਰ ਦਾ ਧਨੀਆ ਪਤਾ ਕਿੱਡਾ ਸਵਾਦ ਅੱਜ ਕੱਲ੍ਹ ਲੱਗਦਾ, ਹਰਾ ਹਰਾ ਸੋਹਣਾ ਲੱਗਦਾ ਸਬਜ਼ੀ 'ਚ। ਚਲੋ, ਇੱਥੇ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ। ਮੈਂ ਕਿਹਾ ਚੱਲ ਇੱਥੇ ਸ਼ਾਮਾਂ ਨੂੰ ਮੰਜਾ ਡਾਵਾਂਗੇ, ਸ਼ਾਇਦ ਕੋਈ ਬਾਹਰ ਨਿਕਲ ਆਵੇ, ਆਇਆ ਕੋਈ ਗੱਲਬਾਤ ਹੀ ਕਰ ਲਾਂਗੇ। ਇੱਥੇ ਤੇ ਨਾ ਬੰਦਾ ਤੇ ਨਾ ਬੰਦੇ ਦੀ ਜਾਤ। ਹਾਏ ਹਾਏ, ਬਸ ਮੈਨੂੰ ਤੇ ਇੱਥੇ ਘੁੱਟਣ ਹੁੰਦੀ ਅੰਦਰ। ਇੱਥੇ ਤੇ ਮੈਨੂੰ ਸਮਝ ਨੀ ਲੱਗਦੀ, ਅੰਜੂ, ਰੀਆ, ਸੇਵਕ ਪਤਾ ਨਹੀਂ ਕਿੱਦਾਂ ਰਹਿੰਦੇ ਆ। ਮੇਰਾ ਤੇ ਇੱਥੇ ਦਮ ਘੁੱਟਦਾ, ਇਹ ਪਤਾ ਨਹੀਂ ਕਿੱਦਾਂ ਅੰਦਰ ਵੜ ਕੇ ਬੈਠੀ ਰਹਿੰਦੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਹਾਏ ਹਾਏ, ਇੱਥੇ ਤਾਂ ਪਤਾ ਹੀ ਨਹੀਂ ਲੱਗਦਾ ਕਿਤੇ, ਮੈਨੂੰ ਤਾਂ ਚੈਨ ਹੀ ਨਹੀਂ ਆਉਣ ਡਿਆ। ਕਿਹੜੇ ਵੇਲੇ ਇੱਥੇ ਦਿਨ ਚੜ੍ਹਦਾ, ਕਿਹੜੇ ਵੇਲੇ ਇੱਥੇ ਰਾਤ ਪੈਂਦੀ, ਕੋਈ ਸਮਝ ਨਹੀਂ ਲੱਗਦੀ। ਇਹਨੂੰ ਤਾਂ ਪਿੰਡ ਹੀ ਚੰਗਾ। ਮੈਂ ਤੇ ਪਿੰਡ ਤੜਕੇ ਉੱਠ ਕੇ ਛੱਤੀ ਕੰਮ ਕਰ ਲਈਦੇ ਐਸ ਵੇਲੇ ਨੂੰ। ਤੜਕੇ ਉੱਠੋ, ਕੋਈ ਚਾਹ ਧਰੋ, ਪੱਠਾ ਦੱਥਾ ਲੈ ਆਓ, ਕੋਈ ਡੰਗਰ ਵੱਛਾ ਬੰਨ੍ਹ ਲਓ, ਖੋਲ ਲਓ, ਧਾਰ ਧਾਰ ਕੱਢ ਲਓ। ਉਧਰੋਂ ਫੇਰ ਚਾਹ ਦਾ ਟਾਈਮ, ਉਧਰੋਂ ਬੰਦੇ ਆ ਗਏ, ਸਬਜ਼ੀ ਭਾਜੀ ਬਣਾ ਲਓ, ਰੋਟੀਆਂ ਫੜਾ ਦਿਓ, ਚਾਹ ਫੜਾ ਦਿਓ। ਬਾਹਰ ਸਬਜ਼ੀ ਵਾਲਾ ਆਇਆ ਈ, ਤਰੀ ਕਿਤੇ ਵੇਖਣ ਨੂੰ ਜੀਅ ਨਹੀਂ ਕਰਦਾ। ਪਿੰਡਾਂ ਦੀਆਂ ਸਬਜ਼ੀਆਂ ਕਿਤੇ ਤਾਜ਼ੇ ਪਾਣੀ ਦੀਆਂ, ਸਾਫ਼ ਦੀਆਂ, ਬੰਬੀਆਂ ਚ ਅਰੇ ਕੱਦੂ ਲੈ ਆਓ, ਕਿਤੇ ਟਮਾਟਰ ਤਾਜ਼ੇ ਤਾਜ਼ੇ ਤੋੜ ਲਿਆਓ, ਕਿਤੇ ਸਾਗ ਲੈ ਆਓ। ਇੱਥੇ ਪਤਾ ਨਹੀਂ ਕੀ ਖਾਂਦੇ ਈ ਲੋਕ, ਸ਼ਹਿਰੀਏ ਬਣੇ ਫਿਰਦੇ ਆ। ਪੜ੍ਹਾਈਆਂ ਕਰ ਕਰਕੇ ਤੇ ਜਾਂ ਪਰਦੇਸਾਂ ਨੂੰ ਤੁਰ ਪੈਂਦੇ ਆ ਤੇ ਜਾਂ ਸ਼ਹਿਰਾਂ 'ਚ ਆ ਕੇ ਕੰਮ ਕਰਨ ਲੱਗ ਪੈਂਦੇ। ਹਮ। ਉੱਠ ਮਣਾ, ਉਹਨੂੰ ਕਵਾਂ ਅੰਜੂ ਨੂੰ, ਜਾਂ ਤੇ ਮੈਨੂੰ ਕਿਤੇ ਲੈ ਜਾ ਤੇ ਜਾਂ ਮੇਰੇ ਕੋਲ ਹੀ ਆ ਘੜੀ, ਕੋਈ ਗੱਲਬਾਤ ਹੀ ਕਰ। ਕਿੱਦਾਂ ਰਹਿਣਾ ਮੈਂ ਇੱਥੇ? ਲੈ, ਕੀ ਕਰਨ ਡਈ ਅੰਜੂ? ਮੋਬਾਈਲ 'ਚ ਹੀ ਵੜੀ ਪੁੱਤ, ਕੀ ਵੇਖੀ ਜਾਣ ਡਈ?
ਮੋਬਾਈਲ 'ਚ ਮੰਮੀ ਬੜੀ।
ਹੋਰ?
ਸਾਰਾ ਘਰ ਦਾ ਕੰਮ ਮੈਂ ਕੀਤਾ ਤੁਹਾਡੇ ਸਾਹਮਣੇ, ਰੋਟੀ ਟੁੱਕ ਹਰ ਚੀਜ਼ ਬਣਾ ਕੇ ਕੁੜੀ ਨੂੰ ਟਿਊਸ਼ਨ ਤੋਰਿਆ, ਸੇਵਕ ਆਇਆ, ਉਹਨੂੰ ਉਹਦੀਆਂ ਕਿਤਾਬਾਂ ਨਹੀਂ ਸੀ ਲੱਭੀਆਂ, ਲੱਭ ਲੁੱਭ ਕੇ ਦੇ ਕੇ ਫੇਰ ਸਾਫ਼ ਸਫਾਈ ਕਰਕੇ ਘੜੀ ਕੁ ਲੇਟੀ ਆ, ਮੈਨੂੰ ਨੀਂਦ ਨਹੀਂ ਆਈ। ਮੈਂ ਹੁਣ ਮੋਬਾਈਲ ਲੈ ਕੇ ਦਸ ਮਿੰਟ ਬਹਿ ਗਈ ਬਸ। ਹੁਣੇ ਥੋੜੀ ਦੇਰ ਨੂੰ ਪਾਲਕ ਲਿੱਤੀ ਆ ਕੱਟ ਕੁੱਟ ਕੇ, ਹੁਣ ਉਹ ਮੈਂ ਧਰ ਦੇਣੀ। ਮੈਂ ਕਿਹੜੀ ਵਿਹਲੀ ਆ ਦੱਸੋ।
ਤੇ ਪੁੱਤ ਮੈਨੂੰ ਫੜਾ ਦਿੰਦੀ ਪਾਲਕ।
ਨਾ ਨਾ ਮੰਮੀ, ਉਹ ਤਾਂ ਮੈਂ ਆਪੇ ਕਰ ਲੈਣਾ ਹੈਗਾ ਵਾ, ਤੇ ਤੁਸੀਂ ਪੈ ਜਾਓ।
ਉਹ ਫੇਰ ਆਏ ਹਾਏ, ਮੈਂ ਤੇ ਪੈ ਪੈ ਕੇ ਥੱਕ ਹੀ ਗਈ ਆ। ਦੱਸ, ਮੈਨੂੰ ਤੇ ਨੀਂਦ ਵੀ ਨਹੀਂ ਆਉਂਦੀ ਇੱਥੇ।
ਲੰਮੇ ਪੈ ਕੇ ਵੀ ਕੋਈ ਥੱਕਦਾ ਮੰਮੀ? ਸਗੋਂ ਆਰਾਮ ਕਰੋ ਆਰਾਮ ਨਾਲ।
ਨਹੀਂ ਨਹੀਂ, ਕੰਮ ਕਰਨ ਵਾਲੇ ਪਿੰਡਾਂ ਦੇ ਲੋਕ ਥੱਕ ਜਾਂਦੇ ਲੰਮੇ ਪੈ ਪੈ ਕੇ। ਤੇ ਤੂੰ, ਮੈਂ ਤੈਨੂੰ ਕਹਿਣਾ ਸੀ, ਮੈਨੂੰ ਪੁੱਤ ਇੱਥੇ ਕੋਈ ਗੁਰਦੁਆਰਾ ਨਹੀਂ ਹੈਗਾ ਨੇੜੇ?
ਮੰਮੀ, ਗੁਰਦੁਆਰਾ ਸਾਹਿਬ ਤੇ ਹੈਗਾ ਵਾ ਇੱਥੇ, ਪਰ ਤੁਹਾਨੂੰ ਆਪ ਹੀ ਜਾਣਾ ਪੈਣਾ, ਕਿਉਂਕਿ ਮੈਨੂੰ ਤਾਂ ਟਾਈਮ ਨਹੀਂ ਲੱਗਦਾ ਜੇ ਜਾਣ ਦਾ।
ਹਾਂ।
ਮੈਂ ਤਾਂ ਕਿਤੇ ਹਫ਼ਤੇ ਦਸੀ ਦਿਨ ਹੀ ਜਾਂਦੀ ਆ, ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ ਆ। ਆਨਲਾਈਨ ਨਾ ਮੇਰਾ ਥੋੜਾ ਜਿਹਾ ਕੰਮ ਹੁੰਦਾ, ਮੈਂ ਤਾਂ ਬੈਠੀ। ਇਹ ਵੀ ਮੈਂ ਵਿਹਲੀ ਨਹੀਂ ਜੇ ਬੈਠੀ ਹੈਗੀ। ਜੇ ਤੁਸੀਂ ਜਾਣਾ ਤੇ ਆਪੇ ਚੱਲ ਜਾਓ। ਆ ਮਹੱਲਾ ਪਰੇ ਜਾ ਕੇ ਨਾ ਥੋੜਾ ਜਿਹਾ ਪੂਰਾ ਆਪਣਾ ਪੂਰਾ ਏਰੀਆ ਕੱਢ ਕੇ ਤੇ ਪਰਲੇ ਹੱਥ ਗਲੀ 'ਚ ਗੁਰਦੁਆਰਾ ਸਾਹਿਬ ਹੈਗਾ ਜੀ, ਚੱਲ ਜਾਓ ਜੇ ਤੁਸੀਂ ਜਾਣਾ ਤੇ।
ਦੱਸ। ਤੇ ਪੁੱਤ ਕੇ ਆਂਢ ਗੁਆਂਢ ਨੂੰ ਹੀ ਆਵਾਜ਼ ਦੇ ਲਾ ਤੇ ਕਹਿ ਵੀ ਮੇਰੀ ਅਹ, ਸੱਸ ਮਾਂ ਆਈ ਆ, ਕੋਈ ਆ ਜਾ ਹੀ ਜਾਂਦਾ। ਕੋਈ ਭੈਣ ਭਰਾ ਵੀ ਨੀ ਗਲੀ ਥਾਣੀ ਲੰਘਦਾ।
ਏਦਾਂ ਥੋੜੀ ਕੋਈ ਇੱਥੇ ਆਂਦਾ ਵਾ, ਫੋਨ ਕਰਕੇ ਅਗਲੇ ਆਉਂਦੇ ਨੇ, ਐਵੇਂ ਨਹੀਂ ਕੋਈ ਇੱਥੇ ਆਂਦਾ। ਤੇ ਆਂਢ ਗੁਆਂਢ ਇੱਥੇ ਕਿਸੇ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ। ਹਾਂ, ਆਵਾਜ਼ ਦੋ ਸਪੈਸ਼ਲ ਤੇ ਇੱਕ ਫਾਰਮੈਲਿਟੀ ਲਈ ਕੋਈ ਆ ਜਾਏਗਾ, ਪਰ ਸਭ ਅੰਦਰੋਂ ਅੰਦਰੀ। ਏਸੀ ਲੱਗੇ ਆਰਾਮ ਨਾਲ ਅੰਦਰ, ਠੰਡ ਹੈ ਤਾਂ ਉਹਨਾਂ ਨੇ ਹੀਟਰ ਲਾ ਲਏ ਨੇ, ਜਾਂ ਵੱਧ ਤੋਂ ਵੱਧ ਕੋਈ ਕਿਤੇ ਤੁਹਾਨੂੰ ਧੁੱਪੇ ਬੈਠਾ ਨਜ਼ਰ ਆਏਗਾ। ਇੱਥੇ ਸ਼ਹਿਰ 'ਚ ਇਹੋ ਜਿਹਾ ਮਾਹੌਲ ਨਹੀਂਗਾ ਮੰਮੀ। ਨਾਲ ਮੈਨੂੰ ਡਿਸਟਰਬ ਨਾ ਕਰੋ, ਮੇਰਾ ਥੋੜਾ ਕੰਮ ਹੁੰਦਾ ਪਿਆ।
ਹਾਏ ਹਾਏ, ਦੱਸ, ਮੇਰਾ ਤੇ ਅੰਜੂ ਇੱਥੇ ਬੜਾ ਦਮ ਘੁੱਟਣ ਡਿਆ ਈ, ਮੈਨੂੰ ਤੇ ਸਾਹ ਲੈਣਾ ਔਖਾ ਹੋਇਆ ਈ।
ਇੰਨਾ ਖੁੱਲਾ ਮਕਾਨ, ਖਾਣ ਨੂੰ ਮੈਂ ਤੁਹਾਨੂੰ ਮੰਮੀ ਟਾਈਮ ਨਾਲ ਦੇਣੀ ਨਾ, ਤੁਹਾਡੇ ਕੋਲ ਕੋਈ ਕੰਮ ਲੈਣ ਨਹੀਂ। ਆਰਾਮ ਨਾਲ ਉੱਥੇ ਲੇਟੋ, ਕੋਠੇ ਚਲ ਜਾਓ, ਬਾਹਰ ਚਲ ਜਾਓ, ਤੁਹਾਨੂੰ ਮੈਂ ਥੋੜੀ ਕੁਛ ਕਹਿੰਦੀ ਪਈ ਆ।
ਪੁੱਤ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਮੇਰੇ ਕੋਲ ਕੰਮ ਨਹੀਂ ਲੈਂਦੀ, ਮੈਂ ਤਾਂ ਸਗੋਂ ਕਹਿੰਦੀ ਕੰਮ ਲੈ ਲਿਆ ਪੁੱਤ, ਮੈਂ ਕੁਛ ਕਰਾਂ, ਆਰੇ ਲੱਗਾ, ਮੇਰਾ ਟਾਈਮ ਪਾਸ ਹੋ ਜੇ। ਮੈਂ ਪੁੱਤ ਵਿਹਲੀ ਕਦੀ ਰਹੀ ਨਹੀਂ, ਤੈਨੂੰ ਪਤਾ ਪਿੰਡਾਂ 'ਚ ਤੇ ਮੁੱਕਦਾ ਹੀ ਨਹੀਂ ਕੰਮ, ਸਾਰੀ ਦਿਹਾੜੀ ਮਸਾਂ ਹੀ ਕਿਤੇ ਮੰਜੀ ਮਿਲਦੀ ਲੰਮੇ ਪੈਣ ਨੂੰ।
ਮੰਮੀ, ਮੇਰੀ ਗੱਲ ਸੁਣੋ, ਤੁਹਾਡੀਆਂ ਨਾ ਇਹ ਵਿਹਲੀਆਂ ਗੱਲਾਂ ਸੁਣਨ ਨੂੰ ਮੇਰੇ ਕੋਲ ਟਾਈਮ ਨਹੀਂ ਜੇ। ਮੇਰਾ ਤਾਂ ਤੁਸੀਂ ਆਨਲਾਈਨ ਦਾ ਵੀ ਕੰਮ ਨਾ ਵਿੱਚ ਹੀ ਰੁਕਵਾਤਾ ਜੇ, ਤੇ ਮੈਂ ਚੱਲੀ ਹੁਣ ਸਬਜ਼ੀ ਕੱਟਣ।
ਹਾਏ ਹਾਏ ਪੁੱਤ, ਹੂੰ, ਦੱਸ, ਮੈਨੂੰ ਆਂਦਾ ਸੇਵਕ ਰਹਿ ਮੰਮੀ ਇੱਥੇ, ਮੈਂ ਇੱਥੇ ਕੀ ਕਰਾਂ ਰਹਿ ਕੇ?
ਬਹਿ ਜਾਓ ਆਰਾਮ ਨਾਲ ਤੁਸੀਂ।
ਹੂੰ, ਮੇਰਾ ਤਾਂ ਇੱਥੇ ਮਨ ਹੀ ਨਹੀਂ ਲੱਗਦਾ, ਐਵੇਂ ਹੀ ਕੈਦ ਚ ਪਾਇਆ ਮੈਨੂੰ ਲਿਆ ਕੇ ਸੇਵਕ ਨੇ। ਆਹ ਮੈਂ ਦੱਸ ਇੱਥੇ ਕੀ ਕਰਾਂ, ਮੇਰਾ ਨੀ ਇੱਥੇ ਜੀ ਜੂ ਲੱਗਦਾ। ਆਹ ਉਹ ਤਾਂ ਖਲੋਂਦੀ ਨੀ ਮੇਰੇ ਕੋਲ ਤੇ ਦੱਸ ਮੈਂ ਐਵੇਂ ਸ਼ਦਾਈਆਂ ਵਾਂਗੂ ਤੁਰੀ ਫਿਰਾਂ ਇੱਥੇ। ਇੱਥੇ ਤੇ ਕੋਈ ਬੰਦਾ ਨਾ ਪਰਿੰਦਾ, ਹੂੰ, ਕੋਈ ਚਿੜੀ ਨੀ ਫੜਕਦੀ। ਹੂੰ, ਕੀ ਦੱਸ ਇੱਥੇ ਇੱਥੇ ਕੀ ਕਰਨਾ, ਮੈਂ ਤੇ ਅੱਕ ਹੀ ਗਈ ਹਾਂ।
ਮੰਮੀ, ਤੁਸੀਂ ਬਾਹਰ ਕੀ ਕਰਨ ਦੇ ਜੇ?
ਆਹ ਬਾਹਰ ਪੁੱਤ ਕੀ ਕਰਨਾ, ਮੈਂ ਤੇ ਨਿਕਲੀ ਹਾਂ, ਅਹ ਮੈਂ ਤੇ ਇੱਧਰ ਵੇਖ ਉੱਧਰ ਵੇਖ ਤੇ ਨਾ ਇੱਥੇ ਕੋਈ ਬੰਦਾ ਨਾ ਪਰਿੰਦਾ। ਆ ਜਾ, ਚੰਗਾ ਕੀਤਾ ਤੂੰ ਆ ਗਿਆ।
ਆ ਗਿਆ, ਬੂਹਾ ਤੇ ਢੋ ਲੈ ਦੋ।
ਓਹੋ, ਬੂਹੇ ਬੜੇ ਢੋਂਦੇ ਇੱਥੇ ਤੇ ਭਰਾਵਾ।
ਬੂਹੇ ਢੋਈ ਜਾਂਦੇ ਜੇ, ਬੂਹੇ ਅੰਦਰ ਦੇ ਵੀ ਢੋਦੇ, ਬਾਹਰ ਦੇ ਵੀ ਢੋਦੇ।
ਔਰ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਬਾਹਰ ਕੀ ਕਰਨ ਦੇ?
ਤੇ ਦੱਸਣ ਤੇ ਡਈ ਆ, ਅਹ ਮੈਂ ਤੇ ਇੱਧਰ ਉੱਧਰ ਵੇਖਣ ਡਈ, ਕੋਈ ਬੰਦਾ ਕੋਈ ਬੁੱਢੀ ਕੋਈ ਨਜ਼ਰ ਆਊਗੀ। ਇੱਥੇ ਤੇ ਭਰਾਵਾ ਨਾ ਬੰਦਾ ਨਾ ਬੰਦੇ ਦੀ ਜਾਤ ਇੱਥੇ ਤੇ ਕਿਤੇ।
ਓਏ ਤੇ ਉਹ ਕ- ਤੁਸੀਂ ਅੰਦਰ ਚਲੋ ਆਓ, ਟੀਵੀ ਵੇਖ ਲਓ।
ਇਹਦੇ ਚ ਇੱਥੇ ਚਿੜੀ ਨਹੀਂ ਫੜਕਦੀ। ਮੈਂ ਅੰਦਰ ਕੀ ਕਰਾਂ, ਮੇਰਾ ਤਾਂ ਸਾਹ ਘੁੱਟਦਾ ਈ।
ਤੇ ਤੁਸੀਂ ਟੀਵੀ ਵੇਖ ਲਓ,
ਆਹ ਟੀਵੀ ਵੇਖ ਲੋ। ਮੈਂ ਹੁਣ ਨਹੀਂ, ਮੇਰਾ ਨੀ ਟੀਵੀਆਂ ਟੂਵੀਆਂ ਨਾਲ।
ਤੁਹਾਡਾ ਟਾਈਮ ਪਾਸ ਹੋ ਜਾਊਗਾ। ਚਲੋ ਆਓ, ਮੈਂ ਆ ਗਿਆ ਨਾ, ਬਹੋ ਹੁਣ ਆਓ।
ਆਹ।
ਇੱਕ ਗੱਲ ਦੱਸੋ, ਤੁਸੀਂ ਇੰਨਾ ਤਪੇ ਕਿਉਂ ਪਏ ਜੇ? ਮਨ ਜਿਹਾ ਕਿਉਂ ਖਰਾਬ ਹੈ ਤੁਹਾਡਾ?
ਪੁੱਤ ਤਪਣਾ ਕੀ ਆ, ਮੇਰਾ ਤਾਂ ਪੁੱਤ ਕੋਈ ਜੀ ਨਹੀਂ ਇੱਥੇ ਲੱਗਣ ਡਿਆ।
ਜੀ ਨਹੀਂ ਲੱਗਣ ਡਿਆ?
ਨਾ ਨਾ ਕੋਈ ਗੱਲ ਕਰਦਾ ਨਾ ਬਾਤ, ਨਾ ਤੇ ਬੰਦਾ ਦੀਦਾ ਨਾ ਪਰਿੰਦਾ, ਤੇ ਇੱਥੇ ਕੀ ਮੈਂ ਕੰਧਾਂ ਨਾਲ ਗੱਲਾਂ ਕਰਾਂ?
ਕੀ ਗੱਲ ਭਾਬੀ, ਭਾਬੀ ਨੇ ਕੁਝ ਕਿਹਾ ਹੈ? ਜਾਂ ਭਾਬੀ ਤੁਹਾਡੇ ਨਾਲ ਗੱਲ ਨਹੀਂ ਕਰਦੇ ਸਵਾਰ ਨਾਲ?
ਪੁੱਤ ਉਹ ਤੇ ਮੈਨੂੰ ਕੁਛ ਨੀ ਆਂਦੀ, ਬੈਠੀ ਨੂੰ ਚਾਹ ਦੇ, ਰੋਟੀ ਦੇ, ਪਰ ਪੁੱਤ ਕੱਲੀਆਂ ਚਾਹਾਂ ਰੋਟੀਆਂ ਖਾ ਕੇ ਵੀ ਢਿੱਡ ਭਰ ਕੇ ਮਨ ਨੂੰ ਥੋੜੀ ਖੁਸ਼ ਹੁੰਦਾ ਵਾ। ਮਨ ਤੇ ਖੁਸ਼ ਹੁੰਦਾ ਕੋਈ ਬਹਿ ਕੇ ਘੜੀ ਕੋਈ ਗੱਲਾਂ ਬਾਤਾਂ ਕਰੇ। ਪਿੰਡ ਵੇ ਤੇਰੀ ਕੋਈ ਕਦੀ ਚਾਚੀ ਆ ਗਈ, ਕਦੀ ਤਾਈ ਆ ਗਈ, ਬਾਹਰ ਖਲੋ ਕੇ ਤੇ ਟਾਈਮ ਪਾਸ ਹੋ ਜਾਂਦਾ ਪੁੱਤ। ਮੇਰਾ ਤੇ ਪੁੱਤ ਇੱਥੇ ਜੀ ਨਹੀਂ ਲੱਗਦਾ।
ਲੈ ਦੱਸ ਮੰਮੀ, ਜੀ ਕਿਉਂ ਨਹੀਂ ਲੱਗਦਾ? ਮੈਂ ਹੈਗਾ ਆਂ, ਭਾਬੀ ਹੈਗੇ, ਰੀਆ ਹੈਗੀ ਇੱਥੇ।
ਪੁੱਤ ਭਾਬੀ ਤੇ ਹੈਗੀ, ਉਹ ਤੇ ਸਾਰੀ ਦਿਹਾੜੀ ਘਰ ਦੇ ਧੰਦੇ ਹੀ ਨਹੀਂ ਉਹਦੇ ਤੇ ਮੁੱਕਦੇ, ਕਦੀ ਉਹ ਕਰ ਲਾ, ਕਦੀ ਆਹ ਕਰ ਲਾ, ਕਦੀ ਕੁਛ ਕਰ ਲਾ, ਤੇ ਮੈਂ ਦੱਸ ਇੱਥੇ ਪਰਦਿਆਂ ਨਾਲ ਗੱਲਾਂ ਕਰਾਂ ਕਿ ਕੰਧਾਂ ਨਾਲ ਕਰਾਂ?
ਤੇ ਤੁਹਾਡੀ ਸੇਵਾ ਕਰਦੇ ਤੇ ਹੈਗੇ, ਹੋਰ ਤੁਹਾਨੂੰ ਕੀ ਚਾਹੀਦਾ?
ਫੇਰ ਤੂੰ ਉਹੋ ਹੀ ਗੱਲ ਪੁੱਤ, ਤੂੰ ਉਹੋ ਹੀ ਗੱਲਾਂ ਕਰੀ ਜਾਂਦਾ। ਵੇਖ ਤੈਨੂੰ ਇੱਥੇ ਬੈਠੇ ਨੂੰ ਕੋਈ ਰੋਟੀ ਦਈ ਜੂ, ਕੋਈ ਚਾਹ ਦਈ ਜੂ, ਕੋਈ ਖਾਣ ਪੀਣ ਨੂੰ ਜੋ ਵੀ ਆ ਚੱਲ ਦਈ ਜੂ, ਤੇ ਤੇਰਾ ਪੁੱਤ ਮਨ ਲੱਗਾ ਰਹੂਗਾ ਇੱਥੇ?
ਗੱਲ ਤਾਂ ਮੰਮੀ ਤੁਹਾਡੀ ਸਹੀ ਹੈ।
ਪੁੱਤ ਕੋਈ ਗੱਲਬਾਤ ਕਰੇ ਕੋਲ ਬਹਿ ਕੇ। ਮੈਂ ਤੇ ਪੁੱਤ ਪਿੰਡੋਂ ਆ ਕੇ ਨਾ ਤੇ ਇੱਥੇ ਮੁੰਡੇ ਦੇ ਘਰ ਆ ਕੇ ਨਾ ਕੱਲਾਪਨ ਜਿਹਾ ਮੈਨੂੰ ਮਹਿਸੂਸ ਹੋਣ ਡਿਆ। ਮੇਰਾ ਪੁੱਤ ਇੱਥੇ ਨਾ ਮਨ ਜਿਹਾ ਨਹੀਂ ਲੱਗਦਾ। ਬੰ- ਬੰਦਾ ਘੜੀ ਕੋਲ ਬਵੇ, ਕੋਈ ਗੱਲਬਾਤ ਕਰੇ, ਕੋਈ ਆਪਣੀ ਦੱਸੇ ਬੁੱਢੀ ਨੂੰ, ਕੋਈ ਬੁੱਢੇ ਬਾਰੇ ਮੇਰੀ ਸੁਣੇ ਕੀ ਬੀਤੀ ਮੇਰੇ ਨਾਲ ਪਿੱਛੇ।
ਫੇਰ ਹੁਣ
ਉਹ ਤੇ ਸਾਰੀ ਦਿਹਾੜੀ ਆਹ ਕਰ ਲਾ, ਉਹ ਕਰ ਲਾ, ਜੇ ਵਿਹਲੀ ਹੁੰਦੀ ਆ ਤੇ ਮੋਬਾਇਲ ਫੜ ਲੈਂਦੀ ਆ।
ਤੁਸੀਂ ਚਾਹੁੰਦੇ ਕੀ ਜੇ?
ਕਦੇ ਮੈਂ ਪੁੱਤ ਚਾਹੁੰਨੀ ਆ ਮੈਂ ਪੈ- ਘਰੇ ਚੱਲ ਜਾ ਪਿੰਡ ਹੀ। ਮੈਂ ਪੁੱਤ ਥੈਲੇ 'ਚ ਕੱਪੜੇ ਪਾਉਣ ਲੱਗੀ ਓ, ਤੇ ਮੈਨੂੰ ਮੇਰਾ ਪੁੱਤ ਪਿੰਡ ਹੀ ਛੱਡ ਆ ਤੂੰ, ਮੇਰਾ ਇੱਥੇ ਨੀ ਜੀ ਜੂ ਲੱਗਦਾ।
ਆ ਗਿਆ ਸੇਵਕ?
ਹੋ।
ਲਿਆਵਾਂ ਕੁਛ ਚਾਹ ਪਾਣੀ ਲਿਆਵਾਂ ਤੇਰੇ ਵਾਸਤੇ?
ਨਹੀਂ, ਲੋੜ ਹੀ ਨਹੀਂ ਚਾਹ ਪਾਣੀ ਦੀ, ਮੈਂ ਬਾਹਰੋਂ ਪੀ ਕੇ ਆਇਆ।
ਚਲ ਠੀਕ।
ਕੀ ਕਰਨ ਡੇ ਜੇ?
ਕੁਛ ਨੀ, ਮੈਂ ਤਾਂ ਕੰਮ ਕੁੰਮ ਹੀ ਲੱਗੀ ਹੋਈ ਆ ਬਸ।
ਅੱਛਾ ਭਾਬੀ, ਮੈਂ ਸਲਾਹ ਕਰਨ ਆਇਆ ਇੱਕ ਤੁਹਾਡੇ ਨਾਲ।
ਹਾਂ ਹਾਂ, ਦੱਸ, ਗੱਲ ਕਰ।
ਮੇਰਾ ਇਰਾਦਾ ਮੈਂ ਬਾਹਰ ਚਲ ਜਾ।
ਤੂੰ ਵੀ ਬਾਹਰ ਚੱਲਿਆ?
ਹਾਂ।
ਕਿਉਂ?
ਵੈਸੇ ਹੀ ਮੈਂ ਬਾਹਰ ਚਲ ਜਾਣਾ।
ਤੂੰ ਪੜ੍ਹਾਈ ਇੱਥੇ ਕਰਕੇ ਸੈੱਟ ਹੋਣਾ, ਤੂੰ ਬਾਹਰ ਕਿਉਂ ਜਾਣਾ ਹੈ?
ਉਹ ਨਹੀਂ, ਇੱਥੇ ਕੀ ਹੈ, ਕੁਝ ਵੀ ਨਹੀਂ ਆ। ਬਾਹਰ ਚਲ ਜਾਣਾ ਤੇ ਏਰੀਆ ਨੂੰ ਹੋਸਟਲ ਪਾ ਦਿੰਨੇ ਆ।
ਹੈਂ?
ਵੀਰੇ ਨਾਲ ਕਰ ਲਈ ਗੱਲ ਮੈਂ।
ਅੱਛਾ, ਮੈਨੂੰ ਤੇਰੇ ਵੀਰੇ ਕੋਲ ਭੇਜ ਦੇਂਗਾ ਫਿਰ?
ਨਹੀਂ ਨਹੀਂ, ਤੁਸੀਂ ਇੱਥੇ ਰਹੋ।
ਮੈਂ ਇੱਥੇ ਰਵਾਂ? ਮੈਂ ਇੱਥੇ ਇਕੱਲੀ ਕੀ ਕਰੂੰਗੀ?
ਹੂੰ।
ਮੈਂ ਦੱਸ ਇਕੱਲੀ ਨਹੀਂ ਕੀ ਕਰੂੰਗੀ?
ਮਤਲਬ ਤੁਸੀਂ ਇਕੱਲੇ ਨਹੀਂ ਰਹਿ ਸਕਦੇ?
ਨਾ ਇਕੱਲਾ ਸਦਾ ਮੈਂ ਕਿਹਦੇ ਨਾਲ ਗੱਲ ਕਰੂੰਗੀ?
ਤੇ ਫਿਰ ਮਾਂ ਮੇਰੀ ਗੱਲ ਸੁਣ, ਫਿਰ ਮੇਰੀ ਮਾਂ ਇੱਥੇ ਇਕੱਲੀ ਕਿੱਦਾਂ ਰਹਿਣ ਦੀ?
ਮੰਮੀ?
ਸਮਝ ਲੱਗੀ ਕੁਝ ਕਿ ਨਹੀਂ?
ਪਰ ਮੰਮੀ ਨੂੰ ਮੈਂ ਕੀ ਕਿਹਾ? ਮੰਮੀ ਰੋਟੀ ਪਾਣੀ ਸਭ ਦਿੱਤਾ, ਸੇਵਾ ਕੀਤੀ ਸਗੋਂ ਮੈਂ ਤਾਂ ਉਹਨਾਂ
ਸੇਵਾ ਭਾਬੀ, ਸੇਵਾ ਕੀ ਕਰੂਗੀ ਜਿੱਥੇ ਆਪਾਂ ਮਾਂ ਨਾਲ ਬਹਿ ਕੇ ਗੱਲਾਂ ਹੀ ਨਹੀਂ ਕੀਤੀਆਂ। ਉਹ ਵਿਚਾਰੀ ਕੰਧਾਂ ਨਾਲ ਟੱਕਰਾਂ ਮਾਰਨ ਦੀ, ਕਦੀ ਬਾਹਰ ਜਾਂਦੀ ਕਦੀ ਅੰਦਰ ਆਉਂਦੀ। ਉਹਦੇ ਵੱਲ ਇੱਕ ਵਾਰੀ ਖਿਆਲ ਕੀਤਾ ਬਿਠਾ ਕੇ ਸੇਵਾ ਦਾ ਕੀ ਰਾ- ਜਦੋਂ ਅਗਲੇ ਨਾਲ ਬਹਿ ਕੇ ਦੁੱਖ ਹੀ ਨਹੀਂ ਫੋਲਣੇ ਤੁਸੀਂ। ਉਹ ਨਹੀਂ ਇਕੱਲੇ ਮਹਿਸੂਸ ਕਰਨ ਦੀ, ਤੁਹਾਨੂੰ ਹੋ ਗਿਆ ਵੀ ਮੈਂ ਇਕੱਲੇ ਰਹਿ ਜਾਣਾ, ਉਹ ਇਕੱਲੀ ਨਹੀਂ ਮਹਿਸੂਸ ਕਰਨ ਦੀ ਇੱਥੇ। ਦੱਸੋ ਇਹ ਗੱਲ।
ਹਾਂ।
ਕਰਨ ਨਹੀਂ ਆ ਨਾ, ਤੇ ਫਿਰ ਤੁਸੀਂ ਉਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਕਿਉਂ ਨਹੀਂ ਕਰਦੇ?
ਮੈਨੂੰ ਤਾਂ ਲੱਗਾ ਚੱਲ ਕੰਮ ਮੈਂ ਸਾਰੇ ਕਰ ਲੈਣੀ ਆ, ਬੈਠੇ ਰਹਿਣ, ਰੋਟੀ ਨਾਲ ਰੋਟੀ, ਸਬਜ਼ੀ ਨਾਲ ਸਬਜ਼ੀ, ਲੱਸੀ, ਚਾਹ ਪਾਣੀ ਸਭ ਦੇਣ।
ਕੰਮ ਕਰ ਲੈਂਦੀ ਇੱਥੇ। ਉਹਨੇ ਰੋ
ਨਹੀਂ ਮੈਂ
ਉਹਨੇ ਰੋਟੀ ਨਾਲ ਰੋਟੀ ਕੀ ਕਰਨੀ ਜਦੋਂ ਉਹਦੇ ਨਾਲ ਬਹਿ ਕੇ ਕਿਸੇ ਨੇ ਦੁੱਖ ਹੀ ਨਾ ਫੋਲੇ। ਸੌ ਗੱਲਾਂ ਬਾਤਾਂ ਹੁੰਦੀਆਂ ਜਿਹੜੀਆਂ ਉਹਨੇ ਮੇਰੇ ਨਾਲ ਨਹੀਂ ਕਰਨੀਆਂ, ਤੁਹਾਡੇ ਨਾਲ ਕਰਨੀਆਂ ਹੁੰਦੀਆਂ। ਤੇ ਤੁਸੀਂ ਬਸ ਆਪਣੇ ਕੰਮ 'ਚ ਮੈਂ ਸੇਵਾ ਕਰਨ ਦੀ, ਸੇਵਾ ਇਕੱਲੀ ਕੀ ਕਰੂਗੀ ਜਦੋਂ ਅਗਲਾ ਬੰਦਾ ਸੁਖੀ ਨਾ ਹੋਇਆ, ਉਹਦੇ ਨਾਲ ਬਹਿ ਕੇ ਦੁੱਖ ਹੀ ਨਾ ਫੋਲੇ ਤੁਸੀਂ।
ਸੇਵਕ।
ਰਹਿਣ ਦੋ ਤੁਸੀਂ, ਤੁਹਾਨੂੰ ਨਹੀਂ ਸਮਝਾਉਣ ਦਾ ਫਾਇਦਾ।
ਬੜਾ ਵੱਡਾ ਪਾਪ ਹੋ ਗਿਆ ਮੇਰੇ ਕੋਲੋਂ। ਮਾਂ ਆਈ ਸੀ ਇੱਥੇ ਮੇਰੇ ਨਾਲ ਦੁੱਖ ਸੁੱਖ ਸਾਂਝੇ ਕਰਨ, ਮੈਂ ਸਮਝਿਆ ਚਾਰ ਦਿਨ ਸੁੱਖ ਲੈਣ ਆਈ ਰੋਟੀ ਪਾਣੀ ਦਾ। ਜੇ ਬਜ਼ੁਰਗਾਂ ਦੀ ਸੇਵਾ ਕਰਦੇ ਕਰਦੇ ਉਹਨਾਂ ਦਾ ਦਿਲ ਦਾ ਦੁੱਖ ਨਾ ਜਾਣਿਆ ਤੇ ਕਾਹਦੇ ਅਸੀਂ ਬੱਚੇ ਉਹਨਾਂ ਦੇ। ਇਸ ਉਮਰ 'ਚ ਆ ਕੇ ਤੇ ਵੈਸੇ ਵੀ ਦਿਲ ਦੀਆਂ ਗੱਲਾਂ ਕਰਨ ਨੂੰ ਦਿਲ ਕਰਦਾ। ਅੱਜ ਬੜਾ ਵੱਡਾ ਪਾਪ ਹੋ ਗਿਆ ਮੇਰੇ ਕੋਲੋਂ।